ਅੰਮ੍ਰਿਤਸਰ ਦੇ ਥਾਣਾ ਲੋਪੋਕੇ ਵਿੱਚ ਚਲੀਆਂ ਗੋਲੀਆਂ, ਜ਼ਮੀਨੀ ਝਗੜੇ ਨੂੰ ਲੈ ਕੇ ਹੋਈ ਫਾਇਰਿੰਗ, ਦੋ ਵਿਅਕਤੀਆਂ ਦੀ ਮੌਕੇ ਤੇ ਹੋ ਗਈ ਮੌਤ। ਤਾਂ ਪੰਜਾਬ ਦੇ ਅੰਮ੍ਰਿਤਸਰ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਜ਼ਮੀਨ ਦੇ ਝਗੜੇ ਨੂੰ ਲੈ ਕੇ ਫਾਇਰਿੰਗ ਹੋ ਗਈ, ਜਿਸ 'ਚ ਦੋ ਵਿਅਕਤੀਆਂ ਦੀ ਮੌਤ ਹੋ ਗਈ ਹੈ। ਇੱਥੇ ਦੱਸ ਦਈਏ, ਇਹ ਘਟਨਾ ਅੰਮ੍ਰਿਤਸਰ ਦੇ ਥਾਣਾ ਲੋਪੋਕੇ ਦੇ ਪਿੰਡ ਕਾਕੜ ਤ੍ਰਿਣ ਤੋਂ ਸਾਹਮਣੇ ਆਈ ਹੈ, ਜਿੱਥੇ ਜ਼ਮੀਨੀ ਵਿਵਾਦ ਦੇ ਚੱਲਦੇ ਗੋਲੀਆਂ ਚੱਲ ਜਾਂਦੀਆਂ ਨੇ। ਇਸ ਘਟਨਾ ਵਿੱਚ ਦੋ ਦੀ ਮੌਤ ਹੋ ਗਈ ਤੇ ਤਿੰਨ ਵਿਅਕਤੀ ਗੰਭੀਰ ਜ਼ਖਮੀ ਹੋਏ ਨੇ। ਜ਼ਖਮੀਆਂ ਨੂੰ ਅੰਮ੍ਰਿਤਸਰ ਦੇ ਨਿੱਜੀ ਹਸਪਤਾਲ ਵਿੱਚ ਲਿਆਂਦਾ ਗਿਆ ਹੈ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਪੁਲਿਸ ਅਧਿਕਾਰੀਆਂ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਗੱਲ ਇਹ ਵੀ ਉਹਨਾਂ ਦਾ ਚਾਲੀ ਪੰਤਾਲੀ ਸਾਲ ਪੁਰਾਣਾ ਉਹਨਾਂ ਦਾ ਵਟਾਂਦਰਾ ਹੋਇਆ ਸੀਗਾ ਤੇ ਜਿਨ੍ਹਾਂ ਨਾਲ ਵਟਾਂਦਰਾ ਸੀ, ਇਹ ਜੱਟ ਸੀ, ਉਹ ਮਜਬੀ ਸਿੱਖ ਸੀਗੇ।
ਜੀ ਜੀ
ਤੇ ਉਹ ਜਦੋਂ ਵਟਾਂਦਰਾ ਹੋਇਆ ਜੀ, ਉਹ ਉਹਨਾਂ ਆਣ ਕੇ ਪੈਲੀ ਵਾਹਤੀ। ਇਹਨਾਂ ਗੱਲਬਾਤ ਕਰਨੇ ਗਏ ਆ, ਉਹਨਾਂ ਦੇ ਕੋਲ ਅ, ਦੋ ਨੰਬਰ ਦੇ ਹਥਿਆਰ ਸੀ, ਪਿਸਟਲ ਵਗੈਰਾ ਸੀਗਾ ਤੇ ਉਹਨਾਂ ਗੱਲ ਨਹੀਂ ਇਹਨਾਂ ਦੀ ਸੁਣੀ ਤੇ ਪਿਸਟਲ ਦੀਆਂ ਗੋਲੀਆਂ ਲਾਪੇ ਮਾਰਨ।
ਜੀ
ਇੱਕ ਵਾਰੀ ਤੇ ਉਹ ਭੱਜ ਗਏ ਆ, ਇੱਕ ਵਾਰੀ ਭੱਜ ਗਏ ਤੇ ਇੱਕ ਗੱਡੀ ਇਹਨਾਂ ਦੇ ਮਨ ਚ ਆਪਦੀ ਇਹ ਖਲੋ ਗਏ ਆ।
ਅੱਛਾ। ਹੂੰ
ਜਦੋਂ ਇਹਨਾਂ ਕੋਲ ਸੋਟਾ ਹੀ ਇੱਕੋ ਹੀ, ਬਸ ਸੋਟਾ ਹੀ ਕਹਿ ਸਕਦੇ ਆ ਸਿੰਪਲ। ਕੋਈ ਇਹ ਲੜਨ ਤੇ ਗਏ ਨਹੀਂ, ਕੁਦਰਤੀ ਇਹਨਾਂ ਕੁ ਤੇ ਹੁੰਦੀ ਆ ਡਾਂਗ ਡੂੰਗ ਬੰਬੀ ਤੇ ਪਈ ਹੁੰਦੀ ਸੱਪ ਸੁੱਪ ਕਰਕੇ। ਇਹਨਾਂ ਜਦੋਂ ਡਾਂਗ ਲੈ ਕੇ ਭੱਜੇ, ਉਹ ਭੱਜੇ ਪਿਸਟਲ ਲੈ ਕੇ ਭੱਜ ਗਏ ਇੱਕ ਵਾਰੀ ਜੀ। ਇੱਕ ਗੱਡੀ ਉਤਰੀ, ਉਹਦੇ ਵਿੱਚ ਬਾਰਾਂ ਬੋਰ ਤਿੰਨ ਸੌ ਪੰਦਰਾਂ ਹਥਿਆਰ ਲੈ ਕੇ ਉਤਰੇ, ਇਹਨਾਂ ਨੂੰ ਪਤਾ ਨਹੀਂ ਸੀ ਕੋਈ।
ਹੂੰ
ਅਹ, ਦੋ ਚਾਰ ਕਿੱਲੇ ਤੇ ਕਿੱਲੇ ਡੇਢ ਕਿੱਲੇ ਤੋਂ ਮੁੜ ਕੇ ਫਾਇਰਿੰਗ ਉਹਨਾਂ ਕੀਤੀ ਆ ਤੇ ਤਿੰਨ ਬੰਦੇ ਫੱਟੜ ਕਰਤੇ, ਦੋ ਮੌਕੇ ਤੇ ਮੌਤ ਹੋ ਗਈ।
ਕਿੰਨੀਆਂ ਗੋਲੀਆਂ ਚੱਲੀਆਂ ਜੀ?
ਗੋਲੀਆਂ ਦਾ ਜੀ ਕੋਈ ਅੰਤ ਨਹੀਂ ਕਿੰਨੀ ਕੁ ਚੱਲੀ।
ਤੇ ਕਿੰਨੇ ਲੋਕ ਹੈਗੇ ਸੀ ਜਿਨ੍ਹਾਂ ਦੇ ਵੱਲੋਂ ਗੋਲੀਆਂ ਚੱਲੀਆਂ?
ਜਿਹੜੀ ਗੋਲੀ ਚਲਵਾਉਣ ਵਾਲੇ ਆ ਉਹ ਘੱਟੋ ਘੱਟ ਹੋਣੇ ਵੀਹ ਪੱਚੀ ਜਣੇ।
ਪਲੈਨਿੰਗ ਦੇ ਨਾਲ ਆਏ ਸੀ?
ਹਾਂਜੀ, ਪਲੈਨਿੰਗ ਦੇ ਨਾਲ ਆਏ।
ਤੇ ਇਹ ਜ਼ਖਮੀ ਕਿੰਨੇ ਹੋਏ ਆ ਜੀ ਹੁਣ?
ਇਹ ਜ਼ਖਮੀ ਤਿੰਨ ਜਣੇ ਹੋਏ ਆ ਜੀ।
ਕਿੰਨੇ ਬੰਦੇ ਮੌਤ ਹੋਈ? ਕਿੰਨੇ ਦੀ ਹੋਈ ਹੈ?
ਡੈਥ ਦੋ ਜਣੇ ਦੀ ਹੋਈ ਆ।
ਜਿਹੜੇ ਡੈਥ ਹੋਈ ਆ, ਇਹ ਵਿਆਹੇ ਆ?
ਹਾਂਜੀ, ਵਿਆਹੇ ਆ ਜੀ, ਬੱਚਿਆਂ ਵਾਲੇ ਆ।
ਨਾਮ ਕੀ ਨਾਮ ਕੀ ਉਹਨਾਂ ਦੇ?
ਇੱਕ ਦਾ ਨਾਮ ਬਲਵੰਤ ਸਿੰਘ ਹੈ ਜੀ ਤੇ ਇੱਕ ਦਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਜਿਹੜੇ ਜ਼ਖਮੀ ਉਹਨਾਂ ਦਾ ਨਾਮ ਕੀ ਹੈ?
ਇੱਕ ਦਾ ਨਾਮ ਜਗਤਾਰ ਸਿੰਘ ਆ ਔਰ ਤੇ ਇੱਕ ਦਾ ਨਾਮ ਬਲਜੀਤ ਸਿੰਘ ਆ ਤੇ ਇੱਕ ਦਾ ਨਾਮ ਨਿਰਮਲ ਸਿੰਘ ਆ।
ਇਹ ਆਪਣੇ ਖੇਤ
ਇੱਕੋ ਪਰਿਵਾਰ ਚੋਂ ਨੇ ਜਿਹਨੇ ਜਿਹਨੇ ਸੱਤ
ਇੱਕ ਇੱਕੇ ਪਰਿਵਾਰ ਚੋਂ ਆ ਜੀ, ਸ਼ਰੀਕਾ ਬਰਾਦਰੀ ਆ ਜੀ ਇਹਨਾਂ ਦੀ।
ਤੇ ਇਹ ਆਪਣੇ ਖੇਤਾਂ 'ਚ ਕੰਮ ਕਰਦੇ ਪਏ ਸਨ?
ਹਾਂਜੀ, ਇਹ ਆਪਦੇ ਖੇਤਾਂ 'ਚ ਕੰਮ ਕਰਦੇ। ਜਿਹੜਾ ਬਲਵੰਤ ਸਿੰਘ ਡੈਥ ਹੋਈ ਆ, ਉਹਦੇ ਆਪਣੇ ਪਰਿਵਾਰ ਝੋਨਾ ਲਾਉਣ ਵਾਲੇ ਬੰਦੇ ਉਹਨਾਂ ਦੀ ਚਾਹ ਲੈ ਕੇ ਗਿਆ ਇਹ, ਉਹਦੇ ਵੇਖ ਕੇ ਖਲੋ ਗਿਆ ਜੀ, ਉਹਦੇ ਦਿਲ ਦੇ ਉੱਤੇ ਵੱਜੀ ਹੈ ਗੋਲੀ।
ਹੂੰ ਅੱਛਾ, ਉਹਦਾ ਕੋਈ ਝਗੜਾ ਹੈਗਾ ਸੀ ਇਸ ਤਰ੍ਹਾਂ?
ਕੋਈ ਕਿਸੇ ਦਾ ਕੋਈ ਝਗੜਾ ਨਹੀਂ, ਉਹਨਾਂ ਦਾ ਵੀ ਨਹੀਂ ਕੋਈ ਝਗੜਾ।
ਅੱਛਾ,
ਹਾਂਜੀ, ਜਦੋਂ ਗੋਲੀ ਵੱਜੀ ਉਹਨਾਂ ਦਾ ਕਿਸੇ ਦਾ ਕੋਈ ਝਗੜਾ ਨਹੀਂ ਕਿਸੇ ਨਾਲ ਜੀ।
ਕੀ ਮੰਗ ਕੀ ਕਰਦੇ ਹੋ ਤੁਸੀਂ ਪ੍ਰਸ਼ਾਸਨ?
ਮੰਗ ਇਹ ਵੀ ਜੀ ਉਹਨਾਂ ਦੇ ਜੋ ਵੀ ਹੈਗੇ ਬੰਦਿਆਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਕੋਈ ਉੱਥੇ ਵੀਡੀਓ ਕਿਸੇ ਨੇ ਬਣਾਈ ਹੈ ਗੁਰਜੋ ਗੋਲੀ ਗੋਲੀ ਚੱਲੀ?
ਨਹੀਂ ਜੀ, ਵੀਡੀਓ ਕੋਈ ਪਤਾ ਨਹੀਂ ਲੱਗਾ ਜੀ। ਅਸੀਂ ਤੇ ਆਪ ਅਸੀਂ ਆਪ ਉੱਥੇ ਖੁਦ ਮੌਜੂਦ ਹਾਂ, ਅਸੀਂ ਤਾਂ ਆਪ ਲੁਕੇ ਹਾਂ ਜੀ।
ਪਿੰਡ ਦੇ ਹੀ ਆ ਬੰਦੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਜੀ?
ਨਹੀਂ ਜੀ, ਉਹ ਸ਼ਹਿਰ ਦੇ ਆ, ਮਜਬੀ
ਉਹ ਸ਼ਹਿਰ ਦੇ ਕਿੱਥੋਂ ਦੇ?
ਤੇ ਤੁਹਾਡਾ ਕਿਹੜਾ ਪਿੰਡ, ਤੁਹਾਡਾ ਕਿਹੜਾ ਪਿੰਡ ਹੈ ਜੀ?
ਸਿੱਖ ਹੈ। ਸਾਡਾ ਪਿੰਡ ਕਾਕੜੀ ਹੈ ਜੀ।
ਲੋਪੋਕੇ
ਹਾਂਜੀ ਹਾਂਜੀ, ਲੁੱਪ ਗਏ।
ਪੈਲੀ ਵਟਾਈ ਆ, ਚਾਲੀ ਸਾਲ ਹੋ ਗਏ ਵਟਾਉਂਦਿਆਂ ਨੂੰ।
ਜੀ।
ਇਹ ਕਿਹੜਾ ਗਮਾਨਪੁਰੇ ਦਾ ਮਜਬੀ ਸਿੰਘ ਆ।
ਹੂੰ
ਇਹਨਾਂ ਬੰਦੇ ਲਿਆਂਦੇ ਤੀਹ ਚਾਲੀ ਬੰਦੇ, ਚਾਰ ਗੱਡੀਆਂ, ਪੰਜ ਛੇ ਹਥਿਆਰ ਉਹਨਾਂ, ਦੋ ਤਿੰਨ ਸੌ ਪੰਦਰਾਂ ਦਨਾਲੀਆਂ, ਪਿਸਤੌਲ ਆ।
ਹੂੰ ਹੂੰ ਹੂੰ
ਅਸੀਂ ਡੱਕਦੇ ਰਹੇ, ਬਸ ਗੋਲੀਆਂ ਸਿੱਧੀਆਂ ਮਾਰੀ ਗਏ। ਅਸੀਂ ਆਪ ਗੱਡੀ ਦੇ ਉਹਲੇ ਹੋ ਕੇ ਬਚੇ ਤੇ ਗੋਲੀਆਂ ਦਾ ਪੰਜਾਹ ਸੱਠ ਫੈਲ ਹੋਏ ਕਿ ਪਿੰਡੋਂ ਜਾਂਦੇ ਮੁੰਡੇ ਉਹਨਾਂ ਨੂੰ ਵੀ ਠੋਕੀ ਆਉਂਦੇ ਰਹੇ।
ਹੂੰ ਕਿੰਨੀਆਂ ਗੋਲੀਆਂ ਚਲਾਈਆਂ ਹੋਣਗੀਆਂ ਜੀ? ਕੋਈ ਪੈਲੀ ਤੇ ਝਗੜਾ ਸੀ?
ਪੈਲੀ ਵਟਾਂਦਰਾ ਸੀ, ਝਗੜਾ ਵੀ ਕੋਈ ਨਹੀਂ ਸੀ।
ਤੇ ਕਿੰਨੇ ਜਾਣਿਆਂ ਦੀ ਡੈਥ ਹੋ ਗਈ ਹੈ?
ਦੋਵਾਂ ਜਣਿਆਂ ਦੀ ਡੈਥ ਹੋ ਗਈ।
ਤੇ ਜ਼ਖਮੀ ਕਿੰਨੇ ਨੇ?
ਤਿੰਨ ਜ਼ਖਮੀ। ਜ਼ਖਮੀ ਤਿੰਨ ਨਹੀਂ ਆ, ਪੰਜ ਜ਼ਖਮੀ ਆ।
ਕੀ ਮ- ਪੁਲਿਸ ਮੌਕੇ ਪਹੁੰਚੀ ਉੱਥੇ?
ਪੁਲਿਸ ਪੰਜ।
ਜ਼ਖਮੀ ਕਿੰਨੇ ਨੇ? ਪੰਜ ਜ਼ਖਮੀ ਨੇ।
ਹਾਂ, ਇੱਕ ਅਜੇ ਪਿੰਡ ਆ, ਤਿੰਨ ਇੱਥੇ ਆ।
ਅੱਛਾ, ਪੰਜ ਜਣੇ ਜ਼ਖਮੀ ਹੋਏ ਆ।
ਦੋ ਹਾਂ, ਦੋ ਹੀ ਇੱਥੇ ਹਿਸਾਬ ਨਾਲ, ਚਾਰ ਇੱਥੇ ਆ ਤੇ ਇੱਕ ਉੱਥੇ ਆ ਜੇ।
ਹੂੰ ਕੀ ਮੰਗ ਕੀ ਕਰਦੇ ਨੇ ਪੁਲਿਸ ਨੂੰ?
ਮੰਗ ਆਈਆਂ ਨੇ ਵੀ ਪਰਚੇ ਹੋਣੇ ਚਾਹੀਦੇ ਉਹਨਾਂ ਦੇ, ਨਜਾਇਜ਼ ਹਥਿਆਰ ਆ।
ਨਜਾਇਜ਼ ਹਥਿਆਰ ਹੀ ਉਹਨਾਂ ਦੇ ਸਾਰੇ।
ਕੌਣ ਸੀ ਉਹ?
ਮਜਬੀ, ਸਾਰੇ ਮਜਬੀ।
ਨਹੀਂ ਨਹੀਂ, ਪਿੰਡ ਦੇ ਹੀ ਨੇ?
ਨਹੀਂ, ਗੁਮਾਨਪੁਰੇ ਦੇ ਆ।
ਉਹ ਗਮਾਨਪੁਰੇ ਦੇ ਨੇ।
ਤੇ ਇਹ ਜਿਹੜੇ ਮੁੰਡੇ ਲੈਂਦੇ, ਇਹ ਕਿੱਥੋਂ ਲੈਂਦੇ ਗਏ ਸੀ?
ਕੋਈ ਝਗੜਾ ਸੀ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ, ਫਿਰ ਗੋਲੀ ਕਿਉਂ ਚਲਾਤੀ ਉਹਨਾਂ ਨੇ?
ਗੋਲੀ ਅਸੀਂ ਤਾਂ ਡੱਕਣ ਦੇ ਆ, ਤੂੰ ਤੂੰ ਮੈਂ ਮੈਂ ਤਾਂ ਹੁੰਦੀ ਆ। ਉਹਨੇ ਜਦੋਂ ਗੋਲੀ ਚਲਾ ਤੇ ਸਾਡੇ ਢਾਉਂਦੇ ਢਾਉਂਦੇ ਰੱਜੇ ਸ਼ਰਾਬ ਨਾਲ ਸੀ।
ਐਸਏ ਭੁਪਿੰਦਰ ਸਿੰਘ।
ਹਾਂਜੀ, ਕੀ ਮਾਮਲਾ ਹੈ ਤੇ ਕਿੱਥੋਂ ਦਾ?
ਇਹ ਮਾਮਲਾ ਅਹ, ਲੋਪੋਕੇ ਲਾਗੇ ਕਾਕੜ ਤਰੀਨ ਪਿੰਡ, ਉਹਨਾਂ ਦੀ ਲੜਾਈ ਪ- ਪੈਲੀ ਝਗੜੇ ਤੋਂ ਹੋਈ ਆ
ਹੂੰ
ਆ ਇੱਧਰ ਵੇਖ ਕੇ ਜੀ।
ਹੂੰ
ਤੇ ਉਹਨਾਂ ਜਾ ਕੇ ਇਹਨਾਂ ਦੇ ਇਹ ਗੱਲਬਾਤ ਕਰਨ ਆਏ ਨੇ, ਉਹ ਕਹਿੰਦੇ ਗੋਲੀਆਂ ਚਲਾਤੀਆਂ।
ਹੂੰ ਤੇ ਕਿੰਨੇ ਜਣਿਆਂ ਦੀ ਡੈਥ
ਕਿੰਨੀਆਂ ਗੋਲੀਆਂ?
ਸਾਨੂੰ ਇਹ ਪਤਾ ਲੱਗਾ।
ਹੋਈ? ਕਿੰਨੇ ਜਣਿਆਂ ਦੀ ਡੈਥ ਹੋਈ ਹੈ ਜੀ?
ਦੋ ਜਣਿਆਂ ਦੀ ਡੈਥ ਹੋ ਗਈ ਹੈ ਤੇ ਜ਼ਖਮੀ ਅੰਦਰ ਹੈਗੇ ਤਿੰਨ ਕਿ ਚਾਰ ਅੰਦਰ ਜ਼ਖਮੀ ਨੇ।
ਤੇ ਜ਼ਖਮੀ ਕਿੰਨੇ ਨੇ? ਹੂੰ ਤੇ ਪਤਾ ਲੱਗਾ ਗੋਲੀਆਂ ਕਿੰਨੀਆਂ ਚੱਲੀਆਂ ਜੀ?
ਨਹੀਂ, ਇਸ ਬਾਰੇ ਅਸੀਂ ਇੱਥੇ ਆਪਾਂ ਚੌਂਕੀ ਇਲਾਕੇ ਚੋਂ ਆਏ ਨਾ, ਇੱਥੇ ਦੀ ਪ੍ਰੋਟੈਕਸ਼ਨ ਵਾਸਤੇ ਆਏ।
ਅੱਛਾ, ਓਕੇ।
ਅਸੀਂ ਥਾਣਾ ਕੰਟੋਨਮੈਂਟ ਤੋਂ ਆਏ ਹਾਂ।
ਮਾਹੌਲ ਬਿਲਕੁਲ ਸ਼ਾਂਤ ਹੈ ਜੀ?
ਮਾਹੌਲ ਬਿਲਕੁਲ ਸ਼ਾਂਤ।
ਜਿਨ੍ਹਾਂ ਦੀ ਡੈਥ ਹੋਈ, ਨਾਮ ਕੀ ਉਹਨਾਂ ਦਾ?
ਹਾਂਜੀ,
ਨਾਮ ਕੀ ਜਿਨ੍ਹਾਂ ਦੀ ਡੈਥ ਹੋਈ ਹੈ?
ਨਾ ਇਹ ਗੁਰਪ੍ਰੀਤ ਸਿੰਘ ਹੈ, ਮਤਲਬ ਦੇ- ਦੇ- ਗੁਰਪ੍ਰੀਤ ਸਿੰਘ ਸਨ of Gurbachan Singh, ਪਿੰਡ ਕਾਕਰ ਤਰੀਨ, ਥਾਣਾ ਲੋਪੋਕੇ, ਅੰਮ੍ਰਿਤਸਰ।
ਹੂੰ ਹੂੰ ਤੇ ਦੂਜੇ ਦਾ?
ਦੂਜਾ ਨਾਮ ਬੇਅੰਤ ਸਿੰਘ ਸਨ of Karnail Singh.
ਹੂੰ
ਇਹ ਚਾਚੇ ਤਾਇਆਂ ਦੇ ਹੈਗੇ ਨੇ ਜੀ
ਠੀਕ।
ਆਪ
ਤੇ ਜ਼ਖਮੀ
ਇਹ ਜ਼ਮੀਨ ਜ਼ਮੀਨ
ਆਪਸੀ ਰੰਜਿਸ਼ ਹੈ?
ਜ਼ਖਮੀ ਹੈਗੇ ਨੇ।
ਨੂੰ ਲੈ ਕੇ ਜੀ ਝਗੜਾ ਜੀ?
ਹੁਣ ਸਾਨੂੰ ਇਹਦੇ ਬਾਰੇ ਪ- ਪੂਰੀ ਜਾਣਕਾਰੀ ਨਹੀਂ ਹੈ, ਤਫਤੀਸ਼ ਤੇ ਪਤਾ ਲੱਗੇਗਾ ਅਗਲੀ ਜਾਣਕਾਰੀ।
ਅੱਛਾ, ਠੀਕ ਹੈ ਜੀ। ਜ਼ਖਮੀ ਕਿੰਨੇ ਸਰ?
ਅੱਜ ਲੋਕਲ ਆਏ ਨਾ ਪੁਲਿਸ।
ਜ਼ਖਮੀ ਕਿੰਨੇ ਨੇ ਤੇ ਮੌਤ ਕਿੰਨੇ ਜਣੇ ਦੀ ਹੋ ਗਈ ਹੈ?
ਚਾਰ ਜਣੇ ਜ਼ਖਮੀ ਹੈ ਤੇ ਦੋ ਜਣੇ ਦੀ ਡੈਥ ਹੋ ਚੁੱਕੀ।
ਅਤੇ ਕੀ ਅ, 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 ਗੋਲੀਆਂ ਕਿੰਨੀਆਂ ਚੱਲੀਆਂ ਸੀ? ਕਿਹਾ ਜਾ ਰਿਹਾ ਕਿ ਇੱਕ ਧਿਰ ਕੋ ਜ਼ਿਆਦਾ।
ਨਹੀਂ, ਇਹਦੇ ਬਾਰੇ ਸਾਨੂੰ ਨਹੀਂ ਪਤਾ ਜੀ, ਲੋਕਲ ਲੋਕਲ ਪੁਲਿਸ ਆ। ਅਸੀਂ।